ਤੇ ਅਸੀਂ ਪੈਸੇ ਵਾਪਸ ਦੇਵਾਂਗੇ, ਇਹ ਕੰਪਨੀ ਦਾ ਕਹਿਣਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਜਿਵੇਂ ਕਿ ਤੁਹਾਨੂੰ ਪਤਾ ਹੀ ਹੋਊਗਾ, ਜਿਹੜੀ ਐਤਕੀਂ ਨਾਗਣੀ ਆ ਆਪਣੀ, ਜਿਹੜੀ ਮੱਝ ਆ ਵੱਡੀ, ਉਹ ਨਾ Rapeter ਵਾਲਾ ਕੰਮ ਕਰੀ ਜਾਂਦੀ ਆ। ਉਹਨੂੰ ਅੱਜ 1 ਸਾਲ 4-5 ਮਹੀਨੇ ਹੋ ਗਏ ਤਕਰੀਬਨ। ਉਹ 29 ਫਰਵਰੀ ਦੀ ਸੂਈ ਵੀ ਹੈ ਜੀ। ਸਾਰੇ ਭਰਾਵਾਂ ਨੂੰ ਪਤਾ, ਮਗਰਲੀ ਨੂੰ, ਐਸ 29 ਫਰਵਰੀ ਨੂੰ, ਮਗਰਲੀ 29 ਫਰਵਰੀ ਨੂੰ, ਆਹ 29 ਫਰਵਰੀ ਨੂੰ ਸਾਲ ਹੋ ਗਿਆ ਜੀ ਉਹਨੂੰ, 1.5 ਸਾਲ ਹੋ ਗਿਆ ਜੀ, Rapeter ਉਹ ਕਰਦੀ ਹੈ। ਤਾਂ ਸਾਡੀ ਕਿਸੇ ਭਰਾ ਦੇ ਨਾਲ ਐਂ ਗੱਲਬਾਤ ਹੋਈ ਸੀ, ਉਹਨਾਂ ਨੇ ਕਿਸੇ ਭਰਾ ਦਾ ਨੰਬਰ ਦਿੱਤਾ, ਠੀਕ ਹੈ ਜੀ, ਵੀ ਕੰਪਨੀ ਦਾ ਨੰਬਰ ਦਿੱਤਾ, ਤੇ ਉਹਨਾਂ ਨੇ ਬਾਈ ਜੀ ਇਹ ਵਾਅਦਾ ਕੀਤਾਗਾ, ਉਹ ਕਹਿੰਦੇ ਬਾਈ ਭਾਵੇਂ ਦੀ ਸਾਡਾ ਨੰਬਰ ਦੱਸ ਦਿਓ, ਜੇ ਕਿਸੇ ਬੰਦੇ ਨੂੰ ਕੋਈ ਅਸਰ ਨਹੀਂ ਹੁੰਦਾ ਦਵਾਈ ਦਾ, ਨਹੀਂ ਰਹਿੰਦੀ, ਤੇ ਅਸੀਂ ਪੈਸੇ ਵਾਪਸ ਦੇਵਾਂਗੇ। ਇਹ ਕੰਪਨੀ ਦਾ ਕਹਿਣਾ ਹੈ। ਤੇ ਤੁਹਾਨੂੰ ਨੰਬਰ ਵੀ ਦੇਵਾਂਗੇ, ਤੁਸੀਂ ਪੂਰੀ ਗੱਲਬਾਤ ਕਰਿਓ, ਠੀਕ ਹੈ। ਤਾਂ ਸੱਚ ਜਿਹਾ ਸਮਾਨ ਹੈ, ਪਰ ਸ਼ੁਰੂ ਤੋਂ ਵੀ ਜਿਵੇਂ ਜਿਵੇਂ ਕੀ ਕੀ ਚੀਜ਼ ਸਿਸਟਮ ਆਖਿਆ, ਕੀ ਕੀ ਨਹੀਂ ਆਖਿਆ, ਉਹ ਸ਼ੁਰੂ ਤੋਂ ਦੱਸਦੇ ਆ, ਕਿਉਂਕਿ ਮੈਂ ਥੋੜਾ ਜਿਹਾ ਉਹ ਜਿਹੜਾ ਅੜਬ ਜਿਹਾ ਕਰਦੀਆਂ ਵਿੱਚ ਜਾਂਦੇ ਨਹੀਂ, ਤਾਂ ਇਹਦਾ ਕਰਕੇ ਨਾਲ ਚਰਨਜੀਤ ਉਹ ਕਰਵਾ ਲਈਦੀਆਂ। ਕਈ ਵਾਰੀ ਐਂ ਵੀ ਜਦੋਂ ਕਈ ਵਾਰੀ ਜ਼ਿਆਦਾ ਵੀ ਸੱਟ ਮਾਰਦੇ ਨਾ, ਉਹ ਵੀ ਨਹੀਂ ਮਾਰਨੀ। ਇੱਥੋਂ ਆਪਰੇਸ਼ਨ ਕਰਕੇ ਐ ਲੋਟ ਥੋੜਾ ਜਿਹਾ ਹੁਣ ਸਾਰਾ ਫੈਮਿਲੀ ਦੇ ਸਾਥ ਦੇ ਨਾਲ ਕੰਮ ਕਰੀਦਾ। ਉਹਨਾਂ ਦਾ ਆਖਿਆ ਵਾ ਵੀ ਊਂ ਤਾਂ ਅਸੀਂ ਨਾਲ ਹੀ ਤੋਰਾਂਗੇ ਦਵਾਈ ਜਿਹੜੀ ਡੀਵੋਰਮਿੰਗ ਵਾਲੀ ਆ, ਪਰ ਤੁਸੀਂ ਜਿਹੜੀ ਤੁਹਾਡੀ ਕੰਪਨੀ ਦੀ ਤਸੱਲੀ ਹੈ ਵੀ ਪੇਟ ਦੇ ਕੀੜਿਆਂ ਦੀ ਦਵਾਈ ਦੇਣੀ ਆ ਪਹਿਲਾਂ ਸਟਾਰਟ ਕਰਨ ਤੋਂ ਪਹਿਲਾਂ। ਤਾਂ ਥੋੜੀ ਜਿਹੀ ਵੀਡੀਓ ਦੇ ਨਾਲ ਜੁੜੇ ਰਹੋ। 100% ਪੱਕਾ ਇਲਾਜ ਆ ਬਾਈ। ਉਹ ਕਹਿੰਦੇ ਵੀ ਜਿਹੜੀਆਂ ਮੱਝਾਂ Rapeter ਹੋ ਗਈਆਂ, ਗੱਭਣ ਨਹੀਂ ਰਹਿੰਦੀਆਂ, ਸਾਡੇ ਇਹਦੇ ਨਾਲ ਵੀ ਗੱਭਣ ਰਹਿਣਗੀਆਂ ਹੀ ਰਹਿਣਗੀਆਂ ਬਾਈ। ਤੇ ਇਹਨਾਂ ਦੇ ਵਿੱਚ ਆਪਾਂ ਤੁਹਾਨੂੰ ਮੈਂ ਦੱਸਦਾ ਵੀ ਇਹਨਾਂ ਦਾ ਦੇਣ ਦਾ ਤਰੀਕਾ ਕੀ ਹੈ। ਪਹਿਲਾਂ ਤਾਂ ਇਹਦੇ ਵਿੱਚ ਆਲਮ ਇਹ ਜ਼ੂਮ ਕਰਕੇ ਦਿਖਾ ਦੇ। ਇਹ ਇਹਨਾਂ ਦਾ ਪ੍ਰੋਡਕਟ ਆ ਗਿਆ ਬਾਈ, ਠੀਕ ਹੈ। ਇਹ ਇਹਨਾਂ ਦਾ ਪਾਊਡਰ ਆਉਂਦਾ। ਇਹ ਪਾਊਡਰ ਹੈ ਜਿਹੜਾ 10 ਦਿਨਾਂ ਦਾ ਇੱਕ ਡੱਬਾ, ਬਸ 20 ਦਿਨ ਹੀ ਦੇਣਾ, ਕੋਈ ਬਾਹਲਾ ਟਾਈਮ ਲੰਮਾ ਵੀ ਨਹੀਂ, ਦੋਨੇ ਟਾਈਮ ਹੀ ਦੇਣਾ, 20 ਦਿਨ ਦੇਣੇ ਆ। ਇਹ ਦੋ ਡੱਬੇ ਹੀ ਹੈ, 50-50 ਗ੍ਰਾਮ ਸੁਬਹ ਸ਼ਾਮ ਦੇਣਾ ਤੁਸੀਂ ਆਪ ਹੈ, ਠੀਕ ਆ, ਮਾਲਕ ਨੇ ਖੁਦ ਦੇਣਾ, ਜ਼ਿੰਮੇਵਾਰੀ ਦੇ ਨਾਲ ਦੇਣਾ। ਉਹ ਕਹਿੰਦੇ ਵੀ ਸੁਬਹ ਸ਼ਾਮ। ਨਾਲ ਇਹ ਚੀਜ਼ ਹੋ ਗਈ, ਤੇ ਨਾਲ ਉਹਨਾਂ ਨੇ ਇੱਕ ਤੁਸੀਂ ਇਹਦੇ ਤੇ ਵੀ ਤੁਸੀਂ ਨਿਗਾਹ ਮਾਰ ਸਕਦੇ ਹੋ, ਤੁਸੀਂ ਪੜ੍ਹ ਕੇ ਵੀ ਦੇਖ ਸਕਦੇ ਹੋ। ਉਹ ਕਹਿੰਦੇ ਨਾਲ ਸਾਡੀ ਇਹ ਦਵਾਈ ਦੇਣੀ ਆ, ਠੀਕ ਹੈ, ਨਾਲ ਹੀ ਆਉਂਦੀ ਹੈ, ਯਾਨੀ ਕਿ ਇੱਕ ਕਿੱਟ ਹੀ ਬਣਾਈ ਵੀ ਇੱਕ ਤਰ੍ਹਾਂ। ਉਹ ਕਹਿੰਦੇ ਇਹ 10 ml ਦੇਣੀ ਆ, ਬਸ ਦਿਨ ਦੀ 10 ml, ਜਿਵੇਂ ਮਰਜ਼ੀ ਸਿਰਿੰਜ ਨਾਲ ਅੰਦਰ ਸਿੱਟ ਦਿਓ, ਮਾੜੇ ਜਿਹੇ ਦਾਣੇ 'ਚ ਪਾ ਦਿਓ, ਜਿਵੇਂ ਮਰਜ਼ੀ ਪਾ ਦਿਓ, ਇਹ 10 ml ਦੇਣੀ ਆ। ਇਹ ਦਵਾਈ 20 ਤੋਂ 21 ਦਿਨਾਂ ਦੀ ਦਵਾਈ ਇਹ ਆ, 20 ਦਿਨਾਂ ਦੀ ਪਾਊਡਰ ਹੈ, ਸਿਰਫ 20 ਦਿਨ। ਤੇ ਉਹਨਾਂ ਨੇ ਇਹ ਵਾਅਦਾ ਕੀਤਾ, ਉਹ ਕਹਿੰਦੇ ਬਾਈ ਜੀ ਨੰਬਰ ਲਾ ਲਿਓ, ਜ਼ਿਆਦਾ ਜਾਣਕਾਰੀ ਤੁਹਾਨੂੰ ਮਤਲਬ ਕੰਪਨੀ ਵਾਲੇ ਤੋਂ ਮਿਲ ਸਕਦੀ ਆ, ਜਿਹੜੀ ਗਾਰੰਟੀ ਵਾਰੰਟੀ ਉਹ ਵੀ ਕੰਪਨੀ ਵਾਲੇ ਦੇਣਗੇ। ਪਰ ਉਹਨਾਂ ਨੇ ਇਹ ਗੱਲ ਆਖੀ ਆ ਵੀ ਬਾਈ ਅਸੀਂ ਪੈਸੇ ਵਾਪਸ ਕਰਨ ਤੱਕ ਦਾ ਵੀ ਵਾਅਦਾ ਕਰਦੇ ਆਂ ਵੀ ਜੇ ਕਿਸੇ ਨੂੰ ਨਾ ਅਸਰ ਹੋਵੇ। ਫਿਰ ਇਸ ਕਰਕੇ ਮੈਂ ਨਾਲ ਦੀ ਨਾਲ ਹੀ ਬਾਈ ਉਹਨਾਂ ਨੂੰ ਆਖਿਆ ਵੀ ਬਾਈ ਬਣ ਕੇ ਮੈਨੂੰ ਫੜਾ ਕੇ ਜਾਓ ਇਹ ਚੀਜ਼। ਹੁਣ ਜਿਵੇਂ ਇਹ ਪਾਊਡਰ ਵਾਲੀ ਜਿਹੜੀ ਦਵਾਈ ਆ ਗਈ, ਠੀਕ ਆ ਜੀ, ਪਹਿਲਾਂ ਆਪਾਂ ਹੁਣ ਜਿਵੇਂ ਜੀਆਂ ਦੀ ਦਵਾਈ ਹੈ, ਚੱਲ ਮੇਰੇ ਕੋਲੇ ਆਹ ਜਿਵੇਂ ਮਸਰ ਦੀ ਚੂਰੀ ਜਿਹੀ ਆਈ ਪਈ ਸੀਗੀ ਵੀ ਥੋੜਾ ਜਿਹਾ ਨਾਗਣੀ ਜਿਵੇਂ ਇਹੋ ਜਿਹਾ ਕੰਮ, ਜਿਵੇਂ ਕਈ ਵਾਰੀ ਪਸ਼ੂ ਖੁਸ਼ ਹੋ ਕੇ ਖਾਂਦੀ ਹੈ, ਠੀਕ ਹੈ, ਥੋੜੇ ਜਿਹਾ ਆਪਾਂ ਮੈਨੂੰ ਲੱਗਦਾ ਘਟਾ ਲਈਏ, ਓਨਾ ਕੁ ਵਧੀਆ ਅਸਰ ਜਿਹਾ ਰਹੂਗਾ। ਤੇ ਇਹਦੇ ਵਿੱਚ ਲੈ ਚਰਨਜੀਤ, ਨਾਗਣੀ ਨੂੰ ਧਰ ਕੇ ਆ।
ਇਹ ਹੋ ਗਈ। ਤਾਂ ਉਦੋਂ ਬਾਅਦ ਬਾਈ ਜੀ ਇਹਦੇ ਵਿੱਚ ਆ ਗਿਆ ਪਾਊਡਰ, ਠੀਕ ਹੈ, ਇਹਨਾਂ ਦਾ। ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੰਬਰ ਤੁਸੀਂ ਲਾ ਕੇ ਇਹਦੇ ਨਾਲ ਜ਼ਿਆਦਾ ਗੱਲ ਕਰ ਸਕਦੇ ਆ, ਜਿਨ੍ਹਾਂ ਦੀਆਂ ਮੈਸਾਂ Rapeter ਹੈ, ਗਾਵਾਂ Rapeter ਹੈ, ਠੀਕ ਹੈ। ਤਾਂ ਪਰ ਤੁਸੀਂ ਇੱਕ ਵਾਰੀ ਜ਼ਰੂਰ ਭਰਾਵਾਂ ਦੇ ਨਾਲ ਕਨੈਕਟ ਕਰਿਓ ਤੇ ਜਿਹੜੀ ਫੁੱਲ ਜਾਣਕਾਰੀ ਤੁਹਾਨੂੰ ਇਹ ਤੋਂ ਮਿਲ ਜੂ, ਜਿਹੜੀ ਗਾਰੰਟੀ ਹੈ ਉਹ ਵੀ ਤੁਹਾਨੂੰ ਕੰਪਨੀ ਵਾਲੇ ਦੇ ਦੇਣਗੇ, ਠੀਕ ਹੈ। ਮੈਨੂੰ ਜਿੰਨਾ ਉਹਨਾਂ ਨੇ ਦੱਸਿਆ ਵੀ ਬਾਈ ਜੀ ਜੇ ਨਾ ਰਿਜ਼ਲਟ ਆਇਆ ਅਸੀਂ ਪੈਸੇ ਵਾਪਸ ਕਰਾਂਗੇ, ਠੀਕ ਹੈ। ਤੇ ਮੈਂ ਤੁਹਾਨੂੰ ਉਹ ਚੀਜ਼ ਤੁਹਾਡੇ ਦੇ ਨਾਲ ਸ਼ੇਅਰ ਕਰਤੀ। ਜਿਵੇਂ ਆਪਾਂ ਕਹਿੰਦੇ ਨੇ ਹੁਣ ਮਿਣ ਕੇ ਪਾਉਣਾ 50 ਗ੍ਰਾਮ ਪਾਊਡਰ, ਅਗਲਾ ਕਹਿੰਦਾ ਯਾਰ 50 ਗ੍ਰਾਮ ਵੀ ਕੰਡਾ ਕਈ ਵਾਰੀ 40 ਗ੍ਰਾਮ ਤੇ ਰੁਕ ਜਾਂਦਾ, 50 ਗ੍ਰਾਮ ਤੇ ਰੁਕ ਜਾਂਦਾ। ਤੇ ਸਾਡੇ ਜੋਖਣ ਦਾ ਤਰੀਕਾ ਇਹੀ ਹੁੰਦਾ ਵੀ ਜਦੋਂ ਪਾਉਣਾਗਾ ਆਪਾਂ ਜ਼ੀਰੋ ਕਰਕੇ ਥੋੜੀ ਜਿਹੀ ਮੁੱਠੀ ਕੁ ਫੀਡ ਦੀ ਪਾ ਲਈਦੀ ਹੈ, ਠੀਕ ਹੈ। ਜਿਵੇਂ ਮੰਨ ਲਓ ਆ 150 ਗ੍ਰਾਮ ਹੋ ਗਿਆ, ਹੁਣ ਇਹਦੇ ਨਾਲ ਜਿਹੜਾ ਪਾਉਣਾ ਹੁੰਦਾ ਚੱਤਾ ਵਾ, ਮਤਲਬ ਇਹਦੇ ਨਾਲ ਪਾਉਣਾ ਜਿਹੜਾ ਸੌਖਾ ਹੋ ਜਾਊ। ਜਿਹੜਾ 50 ਗ੍ਰਾਮ ਪਾਊਡਰ ਹੈ, 150 ਗ੍ਰਾਮ ਸੀ, ਲਓ ਜੀ 200 ਗ੍ਰਾਮ ਸਾਰਾ ਸਮਾਨ ਹੋ ਗਿਆ। ਇਹ ਬਣ ਗਈ ਇਹਦੀ ਫੁੱਲ ਡੋਜ਼, ਠੀਕ ਹੈ, 50 ਗ੍ਰਾਮ ਦੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਲੈ ਆ ਵੀ ਪਾਇਆ ਵਿੱਚ, ਮਾੜਾ ਜਿਹਾ ਹੱਥ ਜਿਹਾ ਮਾਰਦੀ, ਕਿਉਂਕਿ ਮਗਰਲੀ ਵਾਰ ਵੀ ਦੋ ਤਿੰਨ ਮੱਝਾਂ ਵੀ ਬਹੁਤ ਔਖਾ ਵੀ ਬਹੁਤ ਟਾਈਮ ਖਰਾਬ ਹੋ ਗਿਆ। ਜਿਵੇਂ ਵੱਡੀ ਮੱਝ ਇੱਕ ਦੇ ਤਾਂ 2.5-3 ਸਾਲ ਹੀ ਖਰਾਬ ਹੋ ਗਈ, ਕਿੱਥੇ ਹੁਣ ਨੂੰ ਨਾਲ ਤਾਂ ਤੀਜੀ ਵਾਰ ਨੂੰ ਸੂਣ ਵਾਲੀ ਹੁੰਦੀ, ਦੋ ਬੱਚੇ ਹੁਣ ਨੂੰ ਵੱਧ ਦਿੱਤੇ ਹੁੰਦੇ। ਦੇਖੋ ਬੱਚੇ ਤੇ ਦੁੱਧ ਦੀ ਸਾਰੀ ਕਿੰਨੀ ਆਮਦਨ ਹੈ। ਤਾਂ ਇਹ ਦੇਣੀ ਹੁਣ ਆਪਾਂ 10 ml, ਇਹ ਆਪਾਂ ਦੇਵਾਂਗੇ ਸਿਰਿੰਜ ਰਾਹੀਂ, ਫਿਰ 10 ml ਹੀ ਵਰਤਣੀ ਆ ਦਵਾਈ ਜੀ। ਤੇ ਆ ਲਓ, ਆ 10 ml, ਅਸਮਾਨੀ ਜਿਹਾ ਰੰਗ ਆ ਇਹਦਾ ਦਵਾਈ ਦਾ। ਤੇ ਲਓ ਵੀ ਮਿੱਤਰੋ, ਇਹ ਹੋ ਗਈ 10 ml ਦਵਾਈ। ਤੇ ਲਓ ਵੀ ਤਾਂ ਆਪਾਂ ਫੇਰ ਇਹਦੀ ਖੁਰਾਕ ਪਾਤੀ, ਚੱਕੋ, ਕਿਉਂਕਿ ਨਾਗਣੀ ਨੇ ਸਾਰਾ ਕੁਛ ਆਈਂ ਚੱਟ ਜਾਣਾ ਤੇ ਚੰਗੀ ਉਹਦੇ ਵਾਂਗੂ ਮੱਕੀ ਆ। ਬੱਠਲ ਜੀ ਪਾਇਆ ਜਾਂਦਾ ਦੂਜੀ ਚ, ਠੀਕ ਹੈ, ਤਾਂ ਖਾਈ ਜਾਂਦੀ ਹੈ ਸਾਰਾ ਕੁਝ, ਚੱਕ ਤਾਂ ਰਗੜਦਾ ਜਿਵੇਂ। ਤੇ ਲਓ ਵੀ ਮਿੱਤਰੋ, ਇਦੂੰ ਵੱਡਾ ਵਿਸ਼ਵਾਸ ਕੋਈ ਹੋ ਨਹੀਂ ਸਕਦਾ। ਦੇਖੋ ਨੰਬਰ ਤੁਹਾਡੇ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਜਿਹੜੀ ਗਾਰੰਟੀ ਆ ਬਾਈ ਤੋਂ ਤੁਸੀਂ ਲੈ ਸਕਦੇ ਆ, ਬਾਈ ਦੇ ਨਾਲ ਗੱਲ ਕਰ ਸਕਦੇ ਆ, ਠੀਕ ਹੈ। ਤੇ 20 ਦਿਨਾਂ ਦੇ ਵਿੱਚ ਹੀ ਮਤਲਬ ਇਹ ਚੀਜ਼ ਆ ਜਿਹੜੀ ਤੁਹਾਨੂੰ ਕੰਮ ਕਰ ਲੈਣਾ। ਤੇ ਬਾਕੀ ਸਕਰੀਨਸ਼ਾਟ ਤੁਸੀਂ ਲੈ ਸਕਦੇ ਆ, ਨੰਬਰ ਉੱਤੇ ਚੱਲੀ ਜਾਂਦਾ, ਜਾਣੀ ਕਿ ਵੀ ਇਹ ਮੈਡੀਕਲਾਂ ਤੋਂ ਨਹੀਂ ਮਿਲਦੀ, ਵੀ ਕਿਸੇ ਮੈਡੀਕਲ ਤੇ ਇਹ ਹੈ ਨਹੀਂ, ਬਸ ਇਹ ਤਾਂ ਉਸੇ ਭਰਾ ਦੇ ਨਾਲ ਹੀ ਕੰਟੈਕਟ ਕਰਕੇ ਤੁਹਾਨੂੰ ਮੰਗਾਉਣੀ ਪਊ, ਜਿਵੇਂ ਸਾਨੂੰ ਦੱਸਿਆ। ਇਹ ਸਿਰਫ ਇਹਨਾਂ ਨੇ ਹੀਟ ਵਾਸਤੇ ਹੀ ਬਣਾਇਆ, ਕੱਲੀ ਐ ਨਹੀਂ ਵੀ ਹੀਟ ਕਢਾਉਣ ਵਾਸਤੇ ਨਹੀਂ, ਗੱਭਣ ਕਰਾਉਣ ਵਾਸਤੇ ਹੀ ਬਣਾਇਆ, ਵੀ ਇਹਨੇ ਤਾਕਤ ਹੀ ਜਿਹੜੀ ਬੱਚੇਦਾਨੀ ਨੂੰ ਦੇਣੀ ਆ ਪਸ਼ੂ ਦੇ, ਐਨੀਮਲ ਦੇ, ਜਿਹੜਾ ਵੀ ਮਰਜ਼ੀ ਇਹਦੇ ਉੱਤੇ ਐਨੀਮਲ ਹੋਵੇ, ਇਹਦੇ ਉੱਤੇ ਮਤਲਬ ਇਹ ਘੋੜਿਆਂ 'ਚ ਵੀ ਵਰਤ ਸਕਦੇ ਆ ਆਪਾਂ, ਗਾਵਾਂ 'ਚ ਵੀ ਵਰਤ ਸਕਦੇ ਆ, ਤਾਂ ਮੈਸਾਂ 'ਚ ਵਰਤ ਸਕਦੇ ਆ, ਛੋਟੇ ਪਸ਼ੂਆਂ 'ਚ ਵਰਤ ਸਕਦੇ ਆ। ਯਾਨੀ ਕਿ ਜਿਵੇਂ ਜਿਵੇਂ ਮਤਲਬ ਦੱਸਿਆ ਹੋਇਆ ਉਵੇਂ ਜੇਕਰ ਆਪਾਂ ਇਹ ਤਿੰਨੇ ਚੀਜ਼ਾਂ ਵਰਤ ਸਕਦੇ ਹਾਂ। ਨਹੀਂ ਆਹ ਤਾਂ ਇੱਕ ਚੀਜ਼ ਹੀ ਆ ਨਾਲ, ਇਹਦਾ ਜਾਣੀ ਕਿ ਡੱਬੇ ਦੋ ਪਾਉਣੇ ਆ, 20 ਦਿਨਾਂ ਦਾ ਸਮਾਨ ਇਹ ਤੇ 20 ਦਿਨਾਂ ਦੀ ਇਹ। ਧੰਨਵਾਦ, ਸਤਿ ਸ਼੍ਰੀ ਅਕਾਲ।